ਜਿੱਥੇ ਇਤਿਹਾਸ ਨੇ ਆਪਣੇ ਆਪ ਲਹੂ ਨਾਲ ਲਕੀਰਾਂ ਖਿੱਚੀਆਂ। ਕਿਵੇਂ ਹੋਈ ਸੀ ਵੱਡੇ ਸਾਹਿਬਜ਼ਾਦਿਆਂ ਦੀ ਉਹ ਬੇਮਿਸਾਲ ਸ਼ਹਾਦਤ? ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਨੇ ਕਿਹੜੇ-ਕਿਹੜੇ ਸ਼ਸਤਰ ਫੜ ਕੇ ਦੁਸ਼ਮਣਾਂ ਦੇ ਟੋਲਿਆਂ ਵਿੱਚ ਸ਼ੇਰ ਵਾਂਗ ਜੰਗ ਲੜੀ ਸੀ? ਜਦੋਂ ਬਾਬਾ ਅਜੀਤ ਸਿੰਘ ਜੀ ਦੇ ਤੀਰ ਸਮਾਪਤ ਹੋ ਜਾਂਦੇ ਹਨ ਅਤੇ ਨੇਜਾ ਵੀ ਹੱਥੋਂ ਡਿੱਗ ਜਾਂਦਾ ਹੈ, ਤਾਂ ਉਸ ਸਮੇਂ ਮੈਦਾਨੇ ਜੰਗ ਵਿੱਚ ਕੀ ਵਾਪਰਦਾ ਹੈ? ਉਧਰ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੂੰ ਮੁਗਲਾਂ ਦੀ ਫੌਜ ਨੇ ਚਾਰੋਂ ਪਾਸਿਓਂ ਘੇਰ ਲਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਆਪਣੇ ਤੀਰ ਚਲਾ ਕੇ ਉਹ ਘੇਰਾ ਤੋੜਿਆ? ਚਮਕੌਰ ਦੇ ਕਿਲ੍ਹੇ ਵਿੱਚ ਇਹੋ ਜਿਹਾ ਕੀ ਹੋ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਉਂਗਲ ਕਾਫੀ ਸੁੱਜ ਗਈ ਸੀ? ਕਿਹੜੇ ਮੁਗਲ ਜਰਨੈਲ ਨੇ ਮੈਦਾਨੇ ਜੰਗ ਵਿੱਚ ਬਾਬਾ ਅਜੀਤ ਸਿੰਘ ਜੀ ਨੂੰ ਜਿਉਂਦੇ ਫੜਨ ਦੀ ਕੋਸ਼ਿਸ਼ ਕੀਤੀ ਸੀ? ਜੰਗ ਸ਼ੁਰੂ ਹੋਣ ਤੋਂ ਪਹਿਲਾਂ ਗੜ੍ਹੀ ਦੇ ਘੇਰੇ-ਘੇਰੇ ਇੱਕ ਢੰਡੋਰਾ ਪਿਟਵਾਇਆ ਗਿਆ, ਜਿਹੜਾ ਮੁਗਲ ਫੌਜ ਲਈ ਤੇ ਹੌਸਲਾ ਅਫਜ਼ਾਈ ਦਾ ਕੰਮ ਕਰ ਰਿਹਾ ਸੀ, ਪਰ ਸਿੱਖਾਂ ਵਿੱਚ ਪੂਰੀ ਤਰ੍ਹਾਂ ਦਹਿਸ਼ਤ ਫੈਲਾ ਰਿਹਾ ਸੀ। ਅੱਜ ਅਸੀਂ ਚਮਕੌਰ ਦੀ ਜੰਗ ਦੇ ਪੂਰੇ ਇਤਿਹਾਸ ਦੀ ਗੱਲ ਕਰਨ ਜਾ ਰਹੇ ਹਾਂ, ਤਾਂ ਆਓ ਸੁਣੀਏ ਆਪਣਾ ਇਹ ਮਹਾਨ ਇਤਿਹਾਸ। ਜੰਗ ਜਿਹੜੀ 8 ਪੋਹ ਦੀ ਤੜਕੇ ਸਵੇਰ ਨੂੰ ਸ਼ੁਰੂ ਹੋਈ ਸੀ। ਹਾਲਾਂਕਿ ਗੜ੍ਹੀ ਦਾ ਘੇਰਾ ਤਾਂ ਰਾਤ ਹੀ ਪੈ ਚੁੱਕਾ ਸੀ। ਹੁਣ ਇਹ ਘੇਰਾ ਪਾਉਣ ਵਾਲੀ ਫੌਜ ਇੱਕੋ ਕਿਸਮ ਦੀ ਨਹੀਂ ਸੀ। ਇੱਕ ਉਹ ਫੌਜ ਸੀ ਜੋ ਅਨੰਦਪੁਰ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਪਾਰ ਕਰਦਿਆਂ ਤੋਂ ਹੀ ਗੁਰੂ ਸਾਹਿਬ ਦਾ ਪਿੱਛਾ ਕਰ ਰਹੀ ਸੀ। ਦੂਜੀ ਉਹ ਵੱਡੀ ਤੇ ਭਾਰੀ ਫੌਜ ਸੀ ਜੋ ਦਿੱਲੀ ਤੋਂ ਆਈ, ਜਿਸ ਨੂੰ ਔਰੰਗਜ਼ੇਬ ਨੇ ਖੁਦ ਪਹਾੜੀ ਰਾਜਿਆਂ ਦੀ ਫਰਿਆਦ ਤੇ ਭੇਜਿਆ ਸੀ। ਇਹ ਫੌਜ ਇੰਨੀ ਵੱਡੀ ਗਿਣਤੀ ਨਾਲ ਚਮਕੌਰ ਨੂੰ ਘੇਰ ਰਹੀ ਸੀ ਕਿ ਉਸ ਦੇ ਸਾਹਮਣੇ ਗੜ੍ਹੀ ਦੇ ਅੰਦਰ ਭੁੱਖੇ ਪਿਆਸੇ ਸਿਰਫ 40 ਸਿੰਘ ਸਨ। ਬਹੁਤ ਜਗ੍ਹਾ ਤੇ 40 ਲਿਖਿਆ ਮਿਲਦਾ ਹੈ, ਪਰ ਕਈ ਇਤਿਹਾਸਕਾਰਾਂ ਦੇ ਮੁਤਾਬਕ ਗਿਣਤੀ 41 ਸੀ। ਉੱਪਰੋਂ ਦੋ ਸਾਹਿਬਜ਼ਾਦੇ ਅਤੇ 44ਵੇਂ ਸ਼ਖਸ ਖੁਦ ਗੁਰੂ ਸਾਹਿਬ। ਇੱਥੇ ਇੱਕ ਗੱਲ ਸੋਚਣ ਵਾਲੀ ਹੈ, ਜਦੋਂ ਅਨੰਦਪੁਰ ਦਾ ਘੇਰਾ ਪਿਆ, ਕਿਲ੍ਹੇ ਅੰਦਰ ਹਜ਼ਾਰਾਂ ਸਿੰਘ ਸੀ। ਜਦੋਂ ਕਿਲ੍ਹਾ ਛੱਡਿਆ ਗਿਆ, ਗਿਣਤੀ 500 ਰਹਿ ਗਈ। ਤੇ ਫਿਰ ਸਰਸਾ ਨਦੀ ਦੀ ਉਸ ਘੋਰ ਰਾਤ ਤੋਂ ਬਾਅਦ ਗੁਰੂ ਸਾਹਿਬ ਨਾਲ ਸਿਰਫ 41 ਸਿੰਘ ਬਚੇ। ਅੱਜ ਚਮਕੌਰ ਦੀ ਇਸ ਗੜ੍ਹੀ ਵਿੱਚ ਜਿਹੜੇ 41 ਸਿੰਘ ਮੌਜੂਦ ਸਨ, ਉਹੀ ਉਹ ਸ਼ੇਰ ਸਨ ਜਿਨ੍ਹਾਂ ਨੇ ਇਤਿਹਾਸ ਦਾ ਰੁੱਖ ਮੋੜ ਦਿੱਤਾ। ਇੱਕ ਪਾਸੇ ਇੰਨੀ ਵੱਡੀ ਫੌਜ ਲੱਖਾਂ ਦੀ ਗਿਣਤੀ ਨਾਲ ਖੜ੍ਹੀ, ਦੂਜੇ ਪਾਸੇ ਗੜ੍ਹੀ ਦੇ ਅੰਦਰ ਭੁੱਖੇ ਪਿਆਸੇ ਸਿਰਫ 40 ਸਿੰਘ। ਸਵੇਰ ਦੀ ਤਰੋ-ਤਾਜ਼ਾ ਹਵਾ ਨਾਲ ਹੀ ਜੰਗ ਦੀ ਸ਼ੁਰੂਆਤ ਹੋ ਜਾਂਦੀ ਹੈ। ਮੁਗਲ ਫੌਜ ਵੱਲੋਂ ਗੜ੍ਹੀ ਦੇ ਸਾਹਮਣੇ ਪਹਿਲਾਂ ਢੰਡੋਰਾ ਪਿਟਾਇਆ ਜਾਂਦਾ ਹੈ, ਗੁਰੂ ਸਾਹਿਬ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦਿਓ। ਹੁਣ ਜੇ ਉਹਨਾਂ ਦੀ ਸੋਚ ਵੇਖੀਏ ਤਾਂ ਉਹ ਇਹੀ ਸਮਝ ਰਹੇ ਸਨ, ਇੱਕ ਪਾਸੇ 10 ਲੱਖ ਦੀ ਫੌਜ ਤੇ ਦੂਜੇ ਪਾਸੇ 40 ਬੰਦੇ। ਕਿਹੜਾ ਵਿਰੋਧ? ਉਹਨਾਂ ਨੂੰ ਲੱਗਦਾ ਸੀ ਕਿ ਮਿੰਟਾਂ ਵਿੱਚ ਸਾਰੇ ਹੱਥ ਖੜ੍ਹੇ ਕਰਦੇ ਬਾਹਰ ਆ ਜਾਣਗੇ ਅਤੇ ਸਰੈਂਡਰ ਕਰ ਦੇਣਗੇ। ਥੋੜ੍ਹੀ ਦੇਰ ਬਾਅਦ ਮੁਗਲ ਫੌਜ ਦੁਬਾਰਾ ਢੰਡੋਰਾ ਪਟਵਾਉਂਦੀ ਹੈ, ਜੇ ਗੁਰੂ ਦਾ ਕੋਈ ਸਿੰਘ ਬਾਹਰ ਆ ਕੇ ਸਾਡੇ ਅੱਗੇ ਸਰੈਂਡਰ ਕਰਨਾ ਚਾਹੇ, ਆਤਮ ਸਮਰਪਣ ਕਰਨਾ ਚਾਹੇ, ਤਾਂ ਅਸੀਂ ਉਸ ਦੀ ਜਾਨ ਬਖਸ਼ ਦੇਵਾਂਗੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ 40 ਸਿੰਘ ਕਿਸ ਮਿੱਟੀ ਦੇ ਬਣੇ ਸਨ। ਹੁਣ ਇੱਕ ਪਲ ਰੁਕ ਕੇ ਇਹ ਵੀ ਸੋਚੋ, 6 ਪੋਹ ਦੀ ਉਸ ਕਾਲੀ ਰਾਤ ਨੂੰ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਗਿਆ, ਉਸ ਤੋਂ ਵੀ ਪਹਿਲਾਂ 8 ਮਹੀਨੇ ਲਗਾਤਾਰ ਘੇਰਾ ਸੀ। 8 ਮਹੀਨੇ ਜਿੱਥੇ ਨਾ ਖਾਣ ਨੂੰ ਢੰਗ ਦਾ ਸੀ, ਨਾ ਪੀਣ ਨੂੰ ਕੁਝ, ਜਿੱਥੇ ਹਰ ਦਿਨ ਆਪਣੇ ਆਪ ਨੂੰ ਜਿਉਂਦਾ ਰੱਖਣਾ ਹੀ ਇੱਕ ਸਭ ਤੋਂ ਵੱਡਾ ਜੰਗੀ ਇਮਤਿਹਾਨ ਸੀ। ਉਹ ਹਾਲਾਤ ਜਿੱਥੇ ਆਮ ਮਨੁੱਖ ਤਾਂ ਕਾਫੀ ਪਹਿਲਾਂ ਹੀ ਹਾਰ ਮੰਨ ਜਾਂਦਾ, ਪਰ ਜਦੋਂ ਗੜ੍ਹੀ ਅੰਦਰੋਂ ਜੰਗ ਸ਼ੁਰੂ ਹੋਈ, ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨੇ ਚਮਕੌਰ ਦੀ ਮਿੱਟੀ ਤੋਂ ਲੈ ਕੇ ਅਸਮਾਨ ਦੇ ਕੰਨਾਂ ਤੱਕ ਹਰ ਚੀਜ਼ ਨੂੰ ਹਿਲਾ ਦਿੱਤਾ। ਇਤਿਹਾਸਕਾਰ ਲਿਖਦੇ ਹਨ ਕਿ ਗੁਰੂ ਸਾਹਿਬ ਨੇ ਆਪਣੀਆਂ ਸਾਰੀਆਂ ਜੰਗਾਂ ਵਿੱਚੋਂ ਸਭ ਤੋਂ ਵੱਧ ਤੀਰ ਚਮਕੌਰ ਦੀ ਜੰਗ ਵਿੱਚ ਚਲਾਏ ਸਨ। ਤੀਰ ਚਲਾਉਣ ਸਮੇਂ ਗੁਰੂ ਸਾਹਿਬ ਆਪਣੀ ਉਂਗਲ ਵਿੱਚ ਇੱਕ ਖਾਸ ਛੱਲਾ ਪਹਿਨਦੇ ਸਨ, ਜਿਸ ਨੂੰ ਕਿਹਾ ਜਾਂਦਾ ਸੀ ਗੁਲਸਤਰਾਨ। ਪਰ ਚਮਕੌਰ ਦੀ ਇਸ ਗੜ੍ਹੀ ਵਿੱਚ ਗੁਰੂ ਸਾਹਿਬ ਨੇ ਇੰਨੇ ਤੀਰ ਚਲਾਏ, ਇੰਨੇ ਵਾਰ ਛੱਲਾ ਖਿੱਚਿਆ ਕਿ ਗੁਰੂ ਸਾਹਿਬ ਦੀ ਉਂਗਲ ਪੂਰੀ ਤਰ੍ਹਾਂ ਸੁੱਜ ਚੁੱਕੀ ਸੀ। ਗੜ੍ਹੀ ਛੱਡਣ ਤੋਂ ਬਾਅਦ ਜਦੋਂ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਵੱਲ ਜਾਂਦੇ ਹਨ, ਉੱਥੋਂ ਅੱਗੇ ਇੱਕ ਪਿੰਡ ਆਉਂਦਾ ਹੈ ਸੋਹੀ। ਉੱਥੇ ਗੁਰੂ ਸਾਹਿਬ ਨੂੰ ਇੱਕ ਲੁਹਾਰ ਬੁਲਾਉਣਾ ਪੈਂਦਾ ਹੈ, ਕਿਉਂਕਿ ਗੁਲਸਤਰਾਨ ਵਾਲਾ ਛੱਲਾ ਉਂਗਲ ਵਿੱਚੋਂ ਨਿਕਲਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਉਂਗਲ ਇੰਨੀ ਸੁੱਜ ਚੁੱਕੀ ਸੀ ਕਿ ਤੀਰਾਂ ਦੀ ਲਗਾਤਾਰ ਵਰਖਾ ਨੇ ਮਾਸ ਤੇ ਹੱਡੀ ਦੋਵੇਂ ਹਿਲਾ ਦਿੱਤੇ ਸਨ। ਉੱਥੇ ਲੁਹਾਰ ਛੱਲੇ ਨੂੰ ਕੱਟਦਾ ਹੈ, ਰੇਤ ਕੇ ਖੋਲ੍ਹਦਾ ਹੈ ਤੇ ਅੱਜ ਵੀ ਗੁਰਦੁਆਰਾ ਛੱਲਾ ਸਾਹਿਬ ਵਿੱਚ ਉਹੀ ਇਤਿਹਾਸਕ ਛੱਲਾ ਗੁਲਸਤਰਾਨ ਸੰਭਾਲਿਆ ਹੋਇਆ ਹੈ। ਹੁਣ ਚਮਕੌਰ ਦੀ ਜੰਗ ਦੀ ਗੱਲ ਕਰੀਏ, ਜੰਗ ਦੀ ਪਹਿਲੀ ਸਟੇਜ ਸ਼ੁਰੂਆਤ ਪੂਰੀ ਤਰ੍ਹਾਂ ਤੀਰਾਂ ਤੇ ਗੋਲੀਆਂ ਨਾਲ ਹੀ ਹੁੰਦੀ ਹੈ। ਜਿਹੜੀ ਚਮਕੌਰ ਦੀ ਗੜ੍ਹੀ ਆ, ਜਿਸ ਨੂੰ ਅਸੀਂ ਕੱਚੀ ਗੜ੍ਹੀ ਕਹਿ ਦਿੰਦੇ ਹਾਂ, ਉਸ ਜ਼ਮਾਨੇ ਵਿੱਚ ਉਸ ਨੂੰ ਹਵੇਲੀ ਆਖਿਆ ਜਾਂਦਾ ਸੀ। ਬਹੁਤ ਛੋਟੀ ਸੀ, ਕੋਈ ਵੱਡਾ ਕਿਲ੍ਹਾ ਨਹੀਂ, ਨਾ ਉਹੋ ਜਿਹੀ ਜਿਵੇਂ ਫਿਲਮਾਂ ਜਾਂ ਐਨੀਮੇਸ਼ਨਾਂ ਵਿੱਚ ਦਿਖਾ ਦਿੱਤੀ ਜਾਂਦੀ ਹੈ। ਪਰ ਉਸ ਵੇਲੇ ਉਹੀ ਛੋਟੀ ਜਿਹੀ ਕੱਚੀ ਗੜ੍ਹੀ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੰਘਾਂ ਲਈ ਇੱਕ ਮਜ਼ਬੂਤ ਕਿਲ੍ਹੇ ਵਾਂਗ ਖੜ੍ਹੀ ਸੀ। ਉਹੀ ਇੱਕ ਥਾਂ ਸੀ ਜਿਸ ਨੇ ਚਮਕੌਰ ਦੀ ਜੰਗ ਦੀ ਕਹਾਣੀ ਨੂੰ ਅਮਰ ਕਰ ਦਿੱਤਾ। ਇਹ ਨਹੀਂ ਕਿ ਘੇਰਾ ਪੈ ਗਿਆ ਤਾਂ ਘੱਟ ਗਿਣਤੀ ਵਾਲੇ ਸਿੰਘ ਮਾਯੂਸ ਹੋ ਕੇ ਬੈਠ ਗਏ ਹੋਣ ਜਾਂ ਕੁਝ ਗਿਣਤੀ ਦੇ ਤੀਰ ਚਲਾ ਕੇ ਹਾਰ ਗਏ ਹੋਣ। ਗੁਰੂ ਸਾਹਿਬ ਨੇ ਤਾਂ ਚਮਕੌਰ ਦੀ ਗੜ੍ਹੀ ਦੇ ਅੰਦਰ ਪੂਰੀ ਮੋਰਚਾ ਬੰਦੀ ਬੇਹੱਦ ਸੋਝੀ ਨਾਲ ਕੀਤੀ ਸੀ। ਗੜ੍ਹੀ ਦੇ ਦਰਵਾਜ਼ੇ ਤੇ ਦੋ ਸਿੰਘ ਤਾਇਨਾਤ ਕੀਤੇ ਗਏ, ਭਾਈ ਮਦਨ ਸਿੰਘ ਤੇ ਭਾਈ ਕਾਂਗ ਸਿੰਘ।
ਚਾਰਾਂ ਕੋਨਿਆਂ 'ਚ 8-8 ਸਿੰਘ ਬਿਠਾਏ ਗਏ। 4 ਸਿੰਘ ਤਕੜਾਈ ਵਾਸਤੇ, ਹੌਸਲਾ ਅਫਜ਼ਾਈ ਵਾਸਤੇ ਰੱਖੇ ਗਏ। ਗੜ੍ਹੀ ਦਾ ਥੱਲੇ ਵਾਲਾ ਹਿੱਸਾ, ਉੱਥੇ ਵੀ ਸਿੰਘ ਤੈਨਾਤ ਸਨ ਤੇ ਉੱਪਰ ਚੁਬਾਰੇ ਵਿੱਚ ਗੁਰੂ ਸਾਹਿਬ, ਦੋਵੇਂ ਵੱਡੇ ਸਾਹਿਬਜ਼ਾਦੇ ਭਾਈ ਸੰਗਤ ਸਿੰਘ ਅਤੇ ਭਾਈ ਸੰਤ ਸਿੰਘ ਮੋਰਚਾ ਸੰਭਾਲ ਰਹੇ ਸਨ। ਇਹੋ ਭਾਈ ਸੰਗਤ ਸਿੰਘ ਅਤੇ ਭਾਈ ਸੰਤ ਸਿੰਘ ਚਮਕੌਰ ਦੀ ਜੰਗ ਦੇ ਆਖਰੀ ਸ਼ਹੀਦ ਬਣੇ। ਦੋਵੇਂ ਵੱਡੇ ਸਾਹਿਬਜ਼ਾਦਿਆਂ ਦੀ ਬੇਮਿਸਾਲ ਸ਼ਹਾਦਤ ਤੋਂ ਬਾਅਦ 8 ਪੋਹ ਦੀ ਸ਼ਾਮ ਤੱਕ ਗੜ੍ਹੀ ਵਿੱਚ ਗੁਰੂ ਸਾਹਿਬ ਕੋਲ ਸਿਰਫ 5 ਸਿੰਘ ਰਹਿ ਜਾਂਦੇ ਹਨ। ਇਹਨਾਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ, ਇਹ ਤਿੰਨ ਸਿੰਘ ਰਾਤ ਨੂੰ ਗੁਰੂ ਸਾਹਿਬ ਦੇ ਨਾਲ ਗੜ੍ਹੀ ਤੋਂ ਰਵਾਨਾ ਹੋ ਜਾਂਦੇ ਹਨ ਤੇ ਪਿੱਛੇ ਰਹਿ ਜਾਂਦੇ ਹਨ ਭਾਈ ਸੰਗਤ ਸਿੰਘ ਅਤੇ ਭਾਈ ਸੰਤ ਸਿੰਘ, ਜਿਨ੍ਹਾਂ ਦੀ ਸ਼ਹਾਦਤ ਅਗਲੇ ਦਿਨ 9 ਪੋਹ ਨੂੰ ਹੁੰਦੀ ਹੈ। ਇਹ ਦੋਵੇਂ ਚਮਕੌਰ ਦੀ ਜੰਗ ਦੇ ਆਖਰੀ ਸ਼ਹੀਦ ਬਣਦੇ ਹਨ। ਜੰਗ ਨੂੰ ਕਾਫੀ ਸਮਾਂ ਹੋ ਚੁੱਕਾ ਸੀ। ਗੜ੍ਹੀ ਦੇ ਅੰਦਰੋਂ ਸਿੰਘ ਮੁਗਲ ਅਤੇ ਪਹਾੜੀ ਫੌਜਾਂ ਨੂੰ ਭਾਰੀ ਨੁਕਸਾਨ ਪਹੁੰਚਾ ਰਹੇ ਸਨ, ਪਰ ਬਾਹਰਲੀ ਫੌਜ ਸਿੰਘਾਂ ਦਾ ਇੰਨਾ ਨੁਕਸਾਨ ਨਹੀਂ ਕਰ ਪਾ ਰਹੀ ਸੀ। ਨਾਹਰ ਖਾਨ ਵਰਗੇ, ਖਵਾਜਾ ਮਹਿਮੂਦ ਵਰਗੇ ਵੱਡੇ ਜਰਨੈਲ ਜੋ ਪੌੜੀਆਂ ਲਾ ਕੇ ਗੁਰੂ ਸਾਹਿਬ ਨੂੰ ਜਿਉਂਦਾ ਫੜਨ ਚੜ੍ਹੇ ਸਨ, ਉਹਨਾਂ ਨੂੰ ਵੀ ਗੁਰੂ ਸਾਹਿਬ ਨੇ ਇੱਕ ਇੱਕ ਤੀਰ ਨਾਲ ਮੈਦਾਨ ਤੋਂ ਚੁੱਕ ਲਿਆ। ਇਸ ਤੋਂ ਬਾਅਦ ਕਿਸੇ ਵਿੱਚ ਹਿੰਮਤ ਨਹੀਂ ਰਹੀ ਕਿ ਪੌੜੀ ਲਾ ਕੇ ਉੱਪਰ ਚੜ੍ਹੇ। ਦੂਜੇ ਪਾਸੇ ਗੜ੍ਹੀ ਵਿੱਚ ਬੈਠੇ ਸਿੰਘਾਂ ਦੇ ਤੀਰ ਘਟਦੇ ਜਾ ਰਹੇ ਸਨ ਤੇ ਮੁਗਲ ਫੌਜ ਨੇ ਵੀ ਆਪਣੀ ਰਣਨੀਤੀ ਬਦਲ ਲਈ ਸੀ। ਹੁਣ ਉਹ ਗੜ੍ਹੀ ਦਾ ਦਰਵਾਜ਼ਾ ਤੋੜਨ ਲਈ ਲਗਾਤਾਰ 2-3 ਹਮਲੇ ਕਰਦੇ ਸਨ। ਇੱਥੇ ਫਿਰ ਗੁਰੂ ਸਾਹਿਬ ਨੇ ਫੈਸਲਾ ਕੀਤਾ, ਹੁਣ ਅੰਦਰ ਬੈਠ ਕੇ ਜੰਗ ਨਹੀਂ ਲੜੀ ਜਾਵੇਗੀ। ਹੁਣ ਸਮਾਂ ਸੀ ਕਿ ਸਰਬਲੋਹ ਦੀਆਂ ਤੇਗਾਂ ਜੰਗ ਦੇ ਮੈਦਾਨ ਵਿੱਚ ਗੱਜ ਕੇ ਖੜਕਣ। ਗੁਰੂ ਸਾਹਿਬ ਨੇ ਗੜ੍ਹੀ ਦੇ ਅੰਦਰੋਂ ਹੀ 5-5 ਸਿੰਘਾਂ ਦੇ ਜਥੇ ਤਿਆਰ ਕਰਨੇ ਸ਼ੁਰੂ ਕਰ ਦਿੱਤੇ। ਗੜ੍ਹੀ ਦਾ ਦਰਵਾਜ਼ਾ ਜਿਵੇਂ ਹੀ ਖੁੱਲ੍ਹਦਾ, 5 ਸਿੰਘ ਬਾਹਰ ਨਿਕਲਦੇ, ਵੈਰੀਆਂ ਦੇ ਢੇਰ ਲਾ ਦਿੰਦੇ ਅਤੇ ਸ਼ਹਾਦਤ ਦਾ ਜਾਮ ਪੀ ਜਾਂਦੇ। ਇੱਕ ਜਥਾ ਗਿਆ, ਦੂਜਾ ਗਿਆ, ਤੀਜਾ ਤੁਰਿਆ, ਚੌਥਾ ਵੀ ਮੈਦਾਨ ਵਿੱਚ ਉਤਰ ਗਿਆ। ਸਾਹਿਬਜ਼ਾਦਾ ਅਜੀਤ ਸਿੰਘ ਜੀ ਇਹ ਸਾਰੀ ਸ਼ਹਾਦਤਾਂ, ਸਿੰਘਾਂ ਦੀ ਉਹ ਬੇਮਿਸਾਲ ਬਹਾਦਰੀ ਗੁਰੂ ਸਾਹਿਬ ਦੇ ਕੋਲ ਖੜ੍ਹੇ ਆਪਣੀਆਂ ਅੱਖਾਂ ਨਾਲ ਵੇਖ ਰਹੇ ਸਨ। ਹੁਣ ਗੜ੍ਹੀ ਵਿੱਚ ਕੇਵਲ 20-25 ਸਿੰਘ ਬਚੇ ਸਨ। ਇਸੇ ਵੇਲੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਗੁਰੂ ਸਾਹਿਬ ਕੋਲ ਬੇਨਤੀ ਕੀਤੀ ਕਿ ਜੰਗ ਦੇ ਮੈਦਾਨ ਵਿੱਚ ਜਾਣ ਦੀ ਉਸ ਨੂੰ ਆਗਿਆ ਦਿੱਤੀ ਜਾਵੇ। ਪਰ ਗੜ੍ਹੀ ਦੇ ਅੰਦਰ ਬੈਠੇ ਸਿੰਘ ਇਹ ਕਦੀ ਨਹੀਂ ਚਾਹੁੰਦੇ ਸਨ ਕਿ ਗੁਰੂ ਸਾਹਿਬ ਦੇ ਅਜੀਤ ਬਾਬਾ ਜੰਗ ਦੇ ਮੈਦਾਨ 'ਚ ਜਾਣ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹੋ, ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ ਖਾਲਸਾ ਪੰਥ ਨੂੰ ਬਹੁਤ ਲੋੜ ਹੈ। ਕਿਰਪਾ ਕਰਕੇ ਬਾਬਾ ਅਜੀਤ ਸਿੰਘ ਨੂੰ ਮੈਦਾਨ ਵਿੱਚ ਨਾ ਭੇਜੋ।
ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ ਕਿ ਕਈ ਸਿੰਘਾਂ ਨੇ ਤਾਂ ਗੁਰੂ ਸਾਹਿਬ ਨੂੰ ਇਹ ਅਰਦਾਸ ਵੀ ਕਰ ਦਿੱਤੀ ਸੀ ਕਿ ਸੱਚੇ ਪਾਤਸ਼ਾਹੋ, ਤੁਸੀਂ ਆਪਣੇ ਸਾਹਿਬਜ਼ਾਦਿਆਂ ਨਾਲ ਗੜ੍ਹੀ ਵਿੱਚੋਂ ਬਾਹਰ ਨਿਕਲ ਜਾਓ, ਅਸੀਂ ਆਪੇ ਹੀ ਵੈਰੀਆਂ ਦਾ ਸਾਹਮਣਾ ਕਰ ਲਾਂਗੇ। ਪਰ ਗੁਰੂ ਗੋਬਿੰਦ ਸਿੰਘ ਜੀ ਦਾ ਜਵਾਬ ਉਹੋ ਜਿਹਾ ਸੀ ਜੋ ਸਿਰਫ ਮਹਾਂਪੁਰਖ ਹੀ ਦੇ ਸਕਦੇ ਹਨ। ਜਿਹੜੇ ਜੰਗ ਦੇ ਮੈਦਾਨ ਵਿੱਚ ਲੜ ਰਹੇ ਨੇ, ਜਿਹੜੇ ਸ਼ਹਾਦਤਾਂ ਦਾ ਜਾਮ ਪੀ ਰਹੇ ਨੇ, ਉਹ ਸਾਰੇ ਹੀ ਮੇਰੇ ਸਾਹਿਬਜ਼ਾਦੇ ਨੇ। ਤੁਸੀਂ ਹਰ ਇੱਕ ਮੇਰਾ ਸਾਹਿਬਜ਼ਾਦਾ ਹੋ। ਇਹੋ ਨਹੀਂ, ਗੁਰੂ ਸਾਹਿਬ ਨੇ ਇਹ ਵੀ ਸਿੱਧ ਕਰ ਦਿਖਾਇਆ ਕਿ ਖਾਲਸਾ ਪੰਥ ਸਿਰਫ ਉਹਨਾਂ ਦੀ ਰਚਨਾ ਨਹੀਂ, ਖਾਲਸਾ ਪੰਥ ਉਹਨਾਂ ਦਾ ਪੁੱਤਰ ਹੈ। ਅੱਜ ਤੱਕ ਕਿਸੇ ਇਤਿਹਾਸ ਦੇ ਪੰਨੇ ਵਿੱਚ ਕਿਸੇ ਪਿਓ ਦੇ ਇੰਨੇ ਵੱਡੇ ਹੌਸਲੇ ਦੀ ਮਿਸਾਲ ਨਹੀਂ ਮਿਲਦੀ, ਜਿਸ ਨੇ ਆਪਣੇ ਹੀ ਬੇਟੇ ਨੂੰ ਆਪਣੇ ਹੱਥੀਂ ਪਾਲਿਆ ਪੋਸਿਆ ਨੌਜਵਾਨ ਸ਼ੇਰ ਮੌਤ ਦੇ ਮੈਦਾਨ ਵਿੱਚ ਭੇਜ ਦਿੱਤਾ ਹੋਵੇ। ਇਹ ਜਿਗਰਾ, ਇਹ ਹੌਸਲਾ, ਇਹ ਕੰਮ ਕਿਸੇ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਸੀ। ਇੱਥੇ ਜਿਗਰਿਆਂ ਦੀ ਗੱਲ ਵੇਖੋ, ਗੁਰੂ ਗੋਬਿੰਦ ਸਿੰਘ ਜੀ ਦਾ ਸਿਰਫ 17 ਸਾਲ 10 ਮਹੀਨੇ ਤੇ 15 ਦਿਨ ਦਾ ਨੌਜਵਾਨ ਪੁੱਤ ਆਪ ਜੀ ਨੇ ਆਪਣੇ ਹੀ ਹੱਥਾਂ ਨਾਲ ਤਿਆਰ ਕਰਕੇ ਜੰਗ ਦੇ ਮੈਦਾਨ ਵੱਲ ਰਵਾਨਾ ਕਰ ਦਿੱਤਾ। ਹੁਣ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ 7 ਸਿੰਘਾਂ ਦਾ ਜਥਾ ਲੈ ਕੇ ਗੜ੍ਹੀ ਤੋਂ ਬਾਹਰ ਨਿਕਲਦੇ ਹਨ। ਕਈ ਇਤਿਹਾਸਕਾਰ ਇੱਥੇ 5 ਸਿੰਘ ਵੀ ਲਿਖਦੇ ਹਨ। ਜਦੋਂ ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਾ ਹੈ, ਘੋੜਿਆਂ ਦੇ ਖੁਰਾਂ ਦੀ ਆਵਾਜ਼ ਨਾਲ ਮੈਦਾਨ ਗੂੰਜ ਉੱਠਦਾ ਹੈ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਘੋੜੇ ਉੱਤੇ ਸਵਾਰ, ਹੱਥ ਵਿੱਚ ਤੀਰ ਕਮਾਨ, ਜਿਵੇਂ ਬਹਾਦਰੀ ਦਾ ਜੀਵੰਤ ਰੂਪ। ਇਤਿਹਾਸਕਾਰ ਦਰਜ ਕਰਦੇ ਹਨ ਕਿ ਜਿਵੇਂ ਹੀ ਉਹ ਜੰਗ ਦੇ ਮੈਦਾਨ ਵਿੱਚ ਪਹੁੰਚਦੇ ਹਨ, ਤੀਰਾਂ ਦਾ ਐਸਾ ਮੀਂਹ ਵਰਾਉਂਦੇ ਹਨ ਕਿ ਵੈਰੀ ਸੈਨਾ ਤਬਾਹ ਹੋਣ ਲੱਗ ਪੈਂਦੀ ਹੈ। ਦੁਸ਼ਮਣਾਂ ਦੇ ਕਤਾਰਾਂ ਦੀਆਂ ਕਤਾਰਾਂ ਹਿੱਲ ਜਾਂਦੀਆਂ ਹਨ। ਇਹ ਵੀ ਲਿਖਿਆ ਮਿਲਦਾ ਹੈ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਕੋਈ ਵੀ ਤੀਰ ਵਿਅਰਥ ਨਹੀਂ ਗਿਆ। ਹਰ ਤੀਰ ਆਪਣਾ ਨਿਸ਼ਾਨਾ ਲੱਭਦਾ ਹੈ। ਪਰ ਜਦੋਂ ਇੱਕ ਇੱਕ ਕਰਕੇ ਭੱਥੇ ਵਿੱਚੋਂ ਤੀਰ ਖਤਮ ਹੋਣ ਲੱਗਦੇ ਹਨ, ਕਹਾਣੀ ਦਾ ਮੋੜ ਹੋਰ ਵੀ ਸੰਘਰਸ਼ਮਈ ਹੋ ਜਾਂਦਾ ਹੈ। ਇੰਨੀ ਦਲੇਰੀ, ਇੰਨਾ ਜੋਸ਼ ਅਤੇ ਬੇਖੌਫੀ ਨਾਲ ਲੜਦਿਆਂ ਵੇਖ ਕੇ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਨ ਤੁਰੰਤ ਪਛਾਣ ਲੈਂਦਾ ਹੈ ਕਿ ਇਹ ਕੋਈ ਆਮ ਜਵਾਨ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦਾ ਸਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਖੁਦ ਮੈਦਾਨ ਵਿੱਚ ਉਤਰਿਆ ਹੈ। ਉਹਦੀ ਨਜ਼ਰ ਵਿੱਚ ਇਹ ਮੌਕਾ ਸੀ ਕਿ ਸਾਹਿਬਜ਼ਾਦੇ ਨੂੰ ਜਿਉਂਦਿਆਂ ਫੜਿਆ ਜਾਵੇ। ਇਸ ਲਈ ਉਹ ਆਪਣੇ ਸਿਪਾਹੀਆਂ ਨੂੰ ਹੁਕਮ ਦਿੰਦਾ ਹੈ ਕਿ ਘੇਰਾ ਪਾਓ, ਕਿਸੇ ਵੀ ਤਰੀਕੇ ਨਾਲ ਬਾਬਾ ਅਜੀਤ ਸਿੰਘ ਜੀ ਨੂੰ ਕਾਬੂ ਕਰੋ। ਇੱਧਰ ਤੀਰ ਪੂਰੇ ਸਮਾਪਤ ਹੋ ਚੁੱਕੇ ਹੁੰਦੇ ਹਨ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੁਰੰਤ ਆਪਣਾ ਨੇਜਾ ਕੱਢ ਲੈਂਦੇ ਹਨ, ਜਿਹੜਾ ਸਿੰਘ ਦਾ ਅਸਲ ਹਥਿਆਰ ਹੈ। ਉਸੇ ਵੇਲੇ ਇੱਕ ਪਠਾਣ ਬਹੁਤ ਤੇਜ਼ੀ ਨਾਲ ਉਹਨਾਂ ਵੱਲ ਵੱਧਦਾ ਆ ਰਿਹਾ ਹੁੰਦਾ। ਨੀਅਤ ਸਿਰਫ ਇੱਕ, ਸਾਹਿਬਜ਼ਾਦੇ ਨੂੰ ਜਿਉਂਦਾ ਫੜਨਾ। ਪਰ ਬਾਬਾ ਅਜੀਤ ਸਿੰਘ ਦਾ ਵਾਰ ਇੱਕ ਵਾਰ ਨਹੀਂ, ਤੂਫਾਨ ਹੁੰਦਾ ਹੈ। ਉਹ ਨੇਜਾ ਐਸਾ ਚਲਾਉਂਦੇ ਹਨ ਕਿ ਉਹ ਪਠਾਣ ਦੀ ਛਾਤੀ ਨੂੰ ਚੀਰਦਾ ਹੋਇਆ ਸਿੱਧਾ ਪਾਰ ਨਿਕਲ ਜਾਂਦਾ ਹੈ। ਪਠਾਨ ਨੇ ਆਪਣੇ ਸਰੀਰ ਤੇ ਮੋਟੀ ਲੋਹੇ ਦੀ ਸੰਜੋਅ ਪਾਈ ਹੁੰਦੀ ਹੈ, ਪਰ ਬਾਬਾ ਜੀ ਦਾ ਇਹ ਵਾਰ ਉਸ ਦੀ ਰੱਖਿਆ ਨੂੰ ਵੀ ਚੀਰ ਕੇ ਲੰਘ ਜਾਂਦਾ ਹੈ। ਜਦੋਂ ਬਾਬਾ ਅਜੀਤ ਸਿੰਘ ਜੀ ਇਹ ਨੇਜਾ ਵਾਪਸ ਕੱਢਣ ਲੱਗਦੇ ਹਨ ਤਾਂ ਵਾਰ ਦੀ ਤਾਕਤ ਇੰਨੀ ਹੁੰਦੀ ਹੈ ਕਿ ਨੇਜੇ ਦਾ ਅਗਲਾ ਹਿੱਸਾ ਟੁੱਟ ਕੇ ਅੰਦਰ ਹੀ ਰਹਿ ਜਾਂਦਾ ਹੈ। ਮੈਦਾਨ ਇੱਕ ਪਲ ਲਈ ਠਹਿਰ ਜਾਂਦਾ ਹੈ ਤੇ ਦੁਸ਼ਮਣ ਦੇ ਦਿਲਾਂ ਵਿੱਚ ਸੱਚੀ ਦਹਿਸ਼ਤ ਵਸ ਜਾਂਦੀ ਹੈ। ਤੀਰ ਮੁੱਕ ਚੁੱਕੇ, ਨੇਜਾ ਵੀ ਟੁੱਟ ਗਿਆ, ਪਰ ਬਾਬਾ ਅਜੀਤ ਸਿੰਘ ਦੇ ਜੋਸ਼ ਦਾ ਸਮੁੰਦਰ ਹੁਣ ਵੀ ਚੜ੍ਹਦਾ ਹੈ। ਫਿਰ ਉਹ ਆਪਣੀ ਕਿਰਪਾਨ ਕੱਢ ਲੈਂਦੇ ਹਨ ਅਤੇ ਸਕਿੰਟਾਂ ਵਿੱਚ ਉਹ ਕਿਰਪਾਨ ਵੈਰੀਆਂ ਦੇ ਖੂਨ ਨਾਲ ਲਾਲ ਹੋ ਜਾਂਦੀ ਹੈ। ਜਿੱਥੇ ਵੱਜਦੀ, ਉੱਥੇ ਵੈਰੀਆਂ ਦੇ ਗਾਟੇ ਲੱਥਦੇ ਜਾਂਦੇ, ਮੁਗਲਾਂ ਦੇ ਸੱਥਰ ਉੱਥੇ ਹੀ ਵਿਛਦੇ ਜਾਂਦੇ। ਇਸ ਮਹਾਵਾਰ ਵਿਚਕਾਰ ਇੱਕ ਤੀਰ ਆ ਕੇ ਸਾਹਿਬਜ਼ਾਦੇ ਦੇ ਘੋੜੇ ਨੂੰ ਲੱਗਦਾ ਹੈ। ਘੋੜਾ ਜ਼ਖਮੀ ਹੋ ਕੇ ਡਿੱਗ ਜਾਂਦਾ ਹੈ ਤੇ ਹੁਣ ਬਾਬਾ ਅਜੀਤ ਸਿੰਘ ਜੀ ਪੈਦਲ ਖੜੇ ਹਨ ਮੈਦਾਨ ਦੇ ਬਿਲਕੁਲ ਵਿਚਕਾਰ। ਇੱਥੇ ਇੱਕ ਵਾਰ ਸੋਚੋ, 17 ਸਾਲ ਦਾ ਉਹ ਗੱਭਰੂ ਨੌਜਵਾਨ, ਗੁਰੂ ਗੋਬਿੰਦ ਸਿੰਘ ਜੀ ਦਾ ਸਭ ਤੋਂ ਵੱਡਾ ਪੁੱਤਰ, ਰੇਸ਼ਮੀ ਬਾਣਾ ਖੂਨ ਨਾਲ ਭਿੱਜ ਚੁੱਕਾ ਹੈ। ਸਰੀਰ ਉੱਤੇ ਬੇਸ਼ੁਮਾਰ ਜ਼ਖਮ ਹਨ, ਪਰ ਹੱਥ ਦੀ ਕਿਰਪਾਨ ਅਜੇ ਵੀ ਤੂਫਾਨ ਵਾਂਗ ਲਹਿਰਾ ਰਹੀ ਹੈ। ਵੈਰੀਆਂ ਦਾ ਇੱਕ ਵੱਡਾ ਝੁੰਡ ਉਹਨਾਂ ਨੂੰ ਚਾਰੇ ਪਾਸਿਓਂ ਘੇਰਾ ਪਾ ਲੈਂਦਾ ਹੈ ਅਤੇ ਇਹ ਸਾਰਾ ਦਿਲ ਦਹਿਲਾ ਦੇਣ ਵਾਲਾ ਮੰਜ਼ਰ ਗੁਰੂ ਸਾਹਿਬ ਜੀ ਕੱਚੀ ਗੜ੍ਹੀ ਦੇ ਚੁਬਾਰੇ ਤੋਂ ਖੁਦ ਦੇਖ ਰਹੇ ਹਨ। ਸਾਹਿਬਜ਼ਾਦੇ ਦੀ ਜੰਗ ਵੇਖ ਕੇ ਲੱਗਦਾ ਸੀ ਜਿਵੇਂ ਗਿੱਦੜਾਂ ਦਾ ਝੁੰਡ ਇੱਕ ਜ਼ਖਮੀ ਪਰ ਬੇਹੱਦ ਖੂੰਖਾਰ ਸ਼ੇਰ ਨੂੰ ਘੇਰ ਕੇ ਖੜਾ ਹੋਵੇ। ਇੰਨੇ ਜ਼ਖਮਾਂ ਦੇ ਬਾਵਜੂਦ ਵੀ ਬਾਬਾ ਅਜੀਤ ਸਿੰਘ ਦੇ ਵਾਰ ਦੀ ਗਤੀ ਰਤਾ ਭਰ ਨਹੀਂ ਘਟਦੀ। ਉਹ ਅਜੇ ਵੀ ਪੂਰੇ ਜੋਸ਼ ਅਤੇ ਪੂਰੀ ਬਹਾਦਰੀ ਨਾਲ ਵੈਰੀਆਂ ਦੇ ਗਲ ਲਾਹ ਰਹੇ ਹੁੰਦੇ ਹਨ। ਇੱਕ ਪਠਾਨ ਪਿੱਛੋਂ ਵਾਰ ਸੁੱਟਦਾ ਹੈ ਅਤੇ ਨੇਜਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਸਰੀਰ ਨੂੰ ਆਰ-ਪਾਰ ਚੀਰ ਦਿੰਦਾ ਹੈ। ਬਾਬਾ ਜੀ ਧਰਤੀ ਤੇ ਡਿੱਗ ਜਾਂਦੇ ਹਨ, ਪਰ ਡਿੱਗੇ ਪਏ ਵੀ ਉਹਨਾਂ ਤੇ ਵਾਰਾਂ ਦੀ ਬਰਸਾਤ ਰੁਕਦੀ ਨਹੀਂ। ਮੁਗਲ ਤੇ ਪਹਾੜੀ ਫੌਜੀ ਬਿਨਾਂ ਸਹਿਮ ਦੇ ਵਾਰ ਤੇ ਵਾਰ ਕਰਦੇ ਜਾਂਦੇ ਹਨ। ਇਤਿਹਾਸਕਾਰ ਲਿਖਦੇ ਹਨ ਕਿ ਜਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੇ ਸਰੀਰ ਤੇ 300 ਤੋਂ ਵੱਧ ਜ਼ਖਮ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਉਹ ਸ਼ੇਰ ਪੁੱਤਰ ਹੁਣ ਸ਼ਾਂਤ ਹੋ ਚੁੱਕਾ ਸੀ। ਉਸ ਪਲ ਗੜ੍ਹੀ ਦੇ ਚੁਬਾਰੇ 'ਚ ਖੜੇ ਗੁਰੂ ਗੋਬਿੰਦ ਸਿੰਘ ਜੀ ਨੇ ਬੋਲ ਕੇ ਇੱਕ ਜੈਕਾਰਾ ਛੱਡਿਆ, ਪਰ ਜੰਗ ਦੇ ਮੈਦਾਨ ਵਿੱਚੋਂ ਸਾਹਿਬਜ਼ਾਦੇ ਵੱਲੋਂ ਵਾਪਸ ਕੋਈ ਜੈਕਾਰਾ ਨਹੀਂ ਆਇਆ। ਗੁਰੂ ਸਾਹਿਬ ਸਮਝ ਗਏ, ਮੇਰਾ ਅਜੀਤ ਹੁਣ ਸ਼ਹੀਦਾਂ ਦੀ ਕਤਾਰ ਵਿੱਚ ਅਮਰ ਹੋ ਚੁੱਕਾ ਹੈ। ਵੱਡੇ ਵੀਰ ਦੀ ਸ਼ਹਾਦਤ ਵੇਖ ਕੇ ਹੁਣ ਛੋਟਾ ਵੀਰ ਅੱਗੇ ਵੱਧਦਾ ਹੈ। ਬਾਬਾ ਜੁਝਾਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਆਗਿਆ ਮੰਗਦੇ ਹਨ ਜੰਗ ਦੇ ਮੈਦਾਨ ਵਿੱਚ ਜਾਣ ਦੀ। ਸੋਚੋ ਕਿਹੋ ਜਿਹਾ ਜਿਗਰਾ, ਇੱਕ ਪੁੱਤ ਦੀ ਸ਼ਹਾਦਤ ਅੱਖੀਂ ਦੇਖ ਕੇ ਦੂਜੇ ਨੂੰ ਮੌਤ ਦੇ ਮੂੰਹ 'ਚ ਭੇਜਣਾ। ਪਰ ਗੁਰੂ ਸਾਹਿਬ ਨੇ ਇੱਕ ਪਲ ਵੀ ਨਹੀਂ ਲਾਇਆ। ਬਾਬਾ ਜੁਝਾਰ ਸਿੰਘ ਜੀ ਦਾ ਮੱਥਾ ਚੁੰਮਿਆ ਅਤੇ ਉਹਨਾਂ ਨੂੰ ਜੰਗ ਦੇ ਮੈਦਾਨ ਵੱਲ ਰਵਾਨਾ ਕਰ ਦਿੱਤਾ। ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਾ ਹੈ। ਜਿਉਂ ਹੀ ਬਾਬਾ ਜੁਝਾਰ ਸਿੰਘ ਜੀ ਆਪਣੇ ਪੰਜ ਸਿੰਘਾਂ ਦਾ ਜਥਾ ਲੈ ਕੇ ਬਾਹਰ ਨਿਕਲਦੇ ਹਨ, ਮੁਗਲ ਤੁਰੰਤ ਘੇਰਾ ਪਾ ਲੈਂਦੇ ਹਨ, ਕਿਉਂਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਇੰਨਾ ਵੱਡਾ ਨੁਕਸਾਨ ਕੀਤਾ ਸੀ ਕਿ ਮੁਗਲਾਂ ਦਾ ਕਿ ਹੁਣ ਉਹ ਕੋਈ ਰਿਸਕ ਨਹੀਂ ਲੈ ਸਕਦੇ ਸਨ। ਉਹ ਮੁਗਲ ਚਾਹੁੰਦੇ ਸਨ ਕਿ ਜਿਵੇਂ ਹੀ ਬਾਬਾ ਜੁਝਾਰ ਸਿੰਘ ਜੀ ਗੜ੍ਹੀ ਤੋਂ ਬਾਹਰ ਨਿਕਲਣ, ਤੁਰੰਤ ਘੇਰਾ ਪਾ ਕੇ ਉੱਥੇ ਹੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਉੱਪਰੋਂ ਸਾਰਾ ਕੁਝ ਦੇਖ ਲਿਆ। ਜਿਵੇਂ ਹੀ ਉਹਨਾਂ ਨੇ ਵੇਖਿਆ ਕਿ ਮੁਗਲਾਂ ਨੇ ਪੂਰਾ ਘੇਰਾ ਤੰਗ ਕਰ ਲਿਆ ਹੈ, ਗੁਰੂ ਸਾਹਿਬ ਨੇ ਤੁਰੰਤ ਉੱਪਰੋਂ ਤੀਰ ਛੱਡੇ ਅਤੇ ਉਹ ਤੀਰ ਵੈਰੀਆਂ ਦੀ ਲਾਈਨਾਂ ਦੀਆਂ ਲਾਈਨਾਂ ਚੀਰਦੇ ਹੋਏ ਉਹਨਾਂ ਦਾ ਘੇਰਾ ਤੋੜ ਦਿੰਦੇ ਹਨ। ਇਹ ਮੌਕਾ ਮਿਲਦਿਆਂ ਹੀ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਅੱਗੇ ਵੱਧਦੇ ਹਨ ਜੰਗ ਦੇ ਮੈਦਾਨ ਵੱਲ। ਸੋਚੋ, 14 ਸਾਲ ਦੀ ਉਮਰ, ਇਸ ਉਮਰ 'ਚ ਤਾਂ ਬੱਚਾ ਅਜੇ ਖੇਡਦਾ ਕੁੱਦਦਾ ਹੈ, ਪਰ ਇਸ ਸ਼ੇਰ ਦਿਲ ਨੇ ਆਪਣੀ ਸਮਰੱਥਾ ਤੋਂ ਕਈ ਗੁਣਾ ਵੱਧ ਬਹਾਦਰੀ ਦਿਖਾਈ। ਇਤਿਹਾਸ ਦੱਸਦਾ ਹੈ ਕਿ ਜਿੱਥੇ ਬਾਬਾ ਅਜੀਤ ਸਿੰਘ ਜੀ ਨੂੰ ਸ਼ਸਤਰ ਵਿੱਦਿਆ ਦੀ ਪੂਰੀ ਟ੍ਰੇਨਿੰਗ ਸੀ, ਉੱਥੇ ਬਾਬਾ ਜੁਝਾਰ ਸਿੰਘ ਜੀ ਅਜੇ ਇੰਨੇ ਨਿਪੁੰਨ ਨਹੀਂ ਸਨ। ਪਰ ਉਸ ਦਿਨ ਜਿਵੇਂ ਅੰਦਰੋਂ ਕੋਈ ਤੂਫਾਨ ਜਾਗ ਪਿਆ ਹੋਵੇ। ਪਹਿਲਾਂ ਤੀਰਾਂ ਨਾਲ ਵਾਰ, ਫਿਰ ਤਲਵਾਰ ਨਾਲ ਬਹਾਦਰੀ, ਫਿਰ ਨੇਜੇ ਨਾਲ ਟੱਕਰ। ਕਿੰਨੇ ਹੀ ਵੈਰੀਆਂ ਨੂੰ ਮੌਤ ਦੇ ਘਾਟ ਉਤਾਰਿਆ, ਪਰ ਆਖਰ ਕਦੋਂ ਤੱਕ? ਲੱਖਾਂ ਦੀ ਫੌਜ ਦੇ ਸਾਹਮਣੇ ਇਹ ਪੰਜ ਚਾਰ ਸਿੰਘ ਕਿੰਨਾ ਸਮਾਂ ਟਿਕ ਸਕਦੇ ਸਨ? ਆਖਿਰਕਾਰ ਬਾਬਾ ਜੁਝਾਰ ਸਿੰਘ ਜੀ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਦਿਨ ਮੁੱਕ ਰਿਹਾ ਹੈ, ਸੂਰਜ ਡੁੱਬ ਰਿਹਾ ਹੈ, ਪਰ ਅੱਜ ਦਾ ਸੂਰਜ ਹਰ ਰੋਜ਼ ਵਾਂਗ ਇਕੱਲਿਆਂ ਨਹੀਂ ਡੁੱਬਿਆ। ਅੱਜ ਦਾ ਸੂਰਜ ਆਪਣੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਅੱਖਾਂ ਦੇ ਦੋ ਤਾਰੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਵੀ ਨਾਲ ਲੈ ਗਿਆ। ਗੁਰੂ ਤੇਗ ਬਹਾਦਰ ਜੀ ਦੇ ਇਹ ਸ਼ੇਰ ਦਿਲ ਪੋਤੇ ਨਿੱਕੀਆਂ ਉਮਰਾਂ 'ਚ ਹੀ ਆਪਣੇ ਦਾਦੇ ਦੇ ਰਾਹ ਤੇ ਤੁਰਦੇ ਹੋਏ ਕੌਮ ਲਈ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੀ ਪੁੱਤਰਾਂ ਦੀ ਸ਼ਹਾਦਤ ਆਪਣੇ ਅੱਖੀਂ ਵੇਖੀ, ਪਰ ਗੁਰੂ ਸਾਹਿਬ ਦੇ ਚਿਹਰੇ ਉੱਤੇ ਨਾ ਕੋਈ ਦਰਾਰ, ਨਾ ਕੋਈ ਸ਼ਿਕਨ। ਉਹਨਾਂ ਦੇ ਨਿਸ਼ਚੇ ਦਾ ਪਰਬਤ ਅਡੋਲ ਹੀ ਰਿਹਾ। ਉਹ ਪਲ ਸਾਰੀ ਦੁਨੀਆ ਨੂੰ ਇਹ ਸੁਨੇਹਾ ਦੇ ਗਿਆ ਕਿ ਗੁਜਰੀ ਦਾ ਲਾਲ ਕਿਸੇ ਹੋਰ ਦੇ ਪੁੱਤਰਾਂ ਦੇ ਸੀਸ ਮੰਗਣ ਵਾਲਾ ਨਹੀਂ, ਲੋੜ ਪੈ ਜਾਵੇ ਤਾਂ ਆਪਣੇ ਲਾਲਾਂ ਦੇ ਸੀਸ ਵੀ ਕੌਮ ਤੋਂ ਵਾਰ ਸਕਦਾ ਹੈ। ਇਹ ਉਹੀ ਵਿਰਾਸਤ ਹੈ ਜਿਸ ਬਾਰੇ ਕਵੀ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਦੋ ਪੁੱਤਰ ਆਪਣੇ ਅੱਖਾਂ ਸਾਹਮਣੇ ਵਾਰ ਦਿੱਤੇ, ਤੇ ਦੋ ਹੋਰ ਸਰਹੰਦ ਦੀਆਂ ਬੇਰਹਿਮ ਇੱਟਾਂ ਵਿੱਚ ਜ਼ਬਰ ਦੀਆਂ ਉਹਨਾਂ ਧੁੰਦਾਂ 'ਚ ਵਾਰਨੇ ਬਾਕੀ ਸਨ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ, ਉਹ ਬੇਮਿਸਾਲ ਬਲੀਦਾਨ, ਇਹ ਇਤਿਹਾਸ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਸੁਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।